D5 ਚੈਨਲ ਪੰਜਾਬੀ ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕਰਨ ਸਬੰਧੀ ਧਮਕੀਆਂ ਤੋਂ ਬਾਅਦ ਜਿੱਥੇ ਪੁਲਿਸ ਅਤੇ ਏਜੰਸੀਆਂ ਚੌਕਸ ਹੋ ਗਿਆ ਨੇ ਉੱਥੇ ਹੀ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗਰੰਤੀ ਰਗਵੀਰ ਸਿੰਘ ਦਾ ਪ੍ਰਤੀਕਰਮ ਸਾਹਮਣੇ ਆਉਣਾ ਇਹਨਾਂ ਧਮਕੀਆਂ ਤੇ ਚਿੰਤਾ ਜ਼ਾਹਰ ਕੀਤੀ ਹੈ ਗੈਨੀ ਰਗਵੀਰ ਸਿੰਘ ਨੇ ਕਿ ਅਫਸੋਸ ਦੀ ਗੱਲ ਹੈ ਕਿ ਹੁਣ ਤੱਕ ਸਰਕਾਰ ਤੇ ਪ੍ਰਸ਼ਾਸਨ ਦੇ ਹੱਥ ਖਾਲੀ ਨੇ ਬਾਟੂ ਜੀ ਦਾ ਖਾਸਾ ਬਾਟੂ ਜੀ ਦੀ ਫੋਟੇ ਜੋਦੋਂ ਜਵਾਈ ਤੋਂ ਜੋ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਮੇਲ ਤੇ ਕੋਈ ਧਮਕੀ ਭਰੀਆਂ ਮੇਲਾ ਜਿਹਨਾਂ ਦਾ ਸਿਸਟਾ ਲਗਾਤਾਰ ਜਾਰੀ ਹੈ ਔਰ ਇਹ ਮੇਲਾ ਲਗਾਤਾਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਮੇਲ ਤੇ ਕੀਤੀਆਂ ਜਾ ਰਹੀਆਂ ਨੇ ਔਰ ਮੈਨੂੰ ਪਤਾ ਲੱਗਾ ਹੈ ਕਿ ਇਹ ਮੇਲ ਸਰਦਾਰ ਗੁਰਜੀਤ ਸਿੰਘ ਜੀ ਹੋਟਲ ਆ ਜੋ ਮੈਂਬਰ ਪਾਰਲੀਮੈਂਟ ਨੇ ਅਨੁਸਾਰ ਸਾਹਿਬ ਤੋਂ ਉਹਨਾਂ ਦੇ ਮੇਲ ਤੇ ਵੀ ਆਈਆਂ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਉਹਨਾਂ ਦੇ ਈਮੇਲ ਤਿੰਨ ਜਿਹੜੀਆਂ ਈਮੇਲਾਂ ਨੇ ਉਹ ਆਂ ਜਾਂਦੇ ਪਰ ਬੜੀ ਅਫਸੋਸ ਦੀ ਗੱਲ ਹੈ ਕਿ ਹੁਣ ਤੱਕ ਸਰਕਾਰ ਦੇ ਪ੍ਰਸ਼ਾਸਨ ਦੇ ਹੱਥ ਇਹ ਤੋਂ ਬਿਲਕੁਲ ਖਾਲੀ ਨੇ ਕਿਸੇ ਵੀ ਸਿੱਧੇ ਤੱਕ ਸਰਕਾਰ ਜਾਂ ਪ੍ਰਸ਼ਾਸਨ ਜਿਹੜੇ ਨੇ ਉਹ ਨਹੀਂ ਪਹੁੰਚ ਸਕਿ ਲੋਕ ਪ੍ਰਸ਼ਾਸਨ ਜਨਰਲ ਸਰਕਾਰ ਹੋਰ ਸੈਂਟਰਲ ਸਰਕਾਰ ਜਿਹਨਾਂ ਦੀਆਂ ਏਜੰਸੀਆਂ ਭਾਵੇਂ ਇਸ ਵਿਸ਼ੇ ਤੇ ਕੰਮ ਕਰ ਰਹੀਆਂ ਪਰ ਹੁਣ ਤੱਕ ਕਿਸੇ ਵੀ ਰਿਜੈਕਟ ਤੱਕ ਇਹ ਏਜੰਸੀਆਂ ਨੇ ਉਹ ਹੁਣ ਤੱਕ ਨਹੀਂ ਪਹੁੰਚੀਆਂ ਔਰ ਬੜੀ ਦੁਖਦਾਈ ਗੱਲ ਹੈ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਕਿ ਸਰਬਸਾਂਝੀ ਵਾਲਤਾ ਦਾ ਪ੍ਰਤੀਕ ਹੈ ਔਰ ਜਿਸ ਦਾ ਇਹੁਕਮੈ ਕੇਨਾ ਕੋ ਬੈਰੀ ਨਾਹਿ ਮੇਗਾਨਾ ਸਤਿਗੰਗ ਹਮ ਕੋ ਬਨ ਆਈ ਜਿਸ ਦਾ ਕਿਸੇ ਦੇ ਨਾਲ ਵੈਰ ਨਹੀਂ ਜਿਸ ਤੁਹਾਂ ਦਾ ਕਿਸੇ ਦੇ ਨਾਲ ਕੋਈ ਬੇਗਾਨਗੀ ਵਾਲਾ ਸ਼ੁਰੂ ਕੀਰਾ ਨਹੀਂ ਹੈ ਔਰ ਜਿਸ ਪਾਵਰ ਸਥਾਨ ਤੇ ਹਰ ਵਰਗ ਦਾ ਹਰ ਧਰਮ ਦਾ ਹਰ ਦੇਸ਼ ਦਾ ਹਰ ਰੰਗ ਦਾ ਹਰ ਨਸਲ ਦਾ ਹਰ ਸਭਿਆਚਾਰ ਦਾ ਕੋਈ ਵਿਅਕਤੀ ਆ ਕੇ ਕਿਸੇ ਵੀ ਵੇੜੇ ਆ ਕੇ ਮੱਥਾ ਟੇਕ ਸਕਦਾ ਹੈ ਪ੍ਰਸ਼ਾਦ ਛਕ ਸਕਦਾ ਹੈ ਇਸ਼ਨਾਨ ਕਰ ਸਕਦਾ ਹੈ ਸੇਵਾ ਕਰ ਸਕਦਾ ਹੈ ਲੰਗਰ ਵਿੱਚ ਬੈਠ ਕੇ ਹੰਗਤ ਵਿੱਚ ਬੈਠ ਕੇ ਪ੍ਰਸ਼ਾਦ ਛਕ ਸਕਦਾ ਹੈ ਔਰ ਇੱਥੇ ਆ ਕੇ ਠਹਿਰ ਸਕਦਾ ਹੈ ਰਹਿ ਸਕਦਾ ਹੈ ਕਿਸੇ ਪ੍ਰਕਾਰ ਦੀ ਕਿਸੇ ਨੂੰ ਕੋਈ ਅਹਮੀਅਤ ਵੱਖਰੇ ਤੌਰ ਤੇ ਇੱਥੇ ਨਹੀਂ ਦਿੱਤੀ ਜਾਂਦੀ ਔਰ ਕਿਸੇ ਲੋਗ ਦੇ ਵਖਰੇ ਤੌਰ ਤੇ ਕੋਈ ਇੱਥੇ ਜਿਹੜਾ ਵਿਤਕਰੇ ਉਹ ਵੀ ਬਿਲਕੁਲ ਨਹੀਂ ਕੀਤਾ ਜਾਂਦਾ ਔਰ ਫਿਰ ਵੀ ਐਸੇ ਪਵਨ ਅਸਥਾਨ ਜੋ ਕਿ ਖੰਡਾ ਬ੍ਰਹਮਦਾ ਦੇ ਵਿੱਚ ਜਿਸ ਪਵਨ ਅਸਥਾਨ ਵਰਗਾ ਹੋਰ ਕੋਈ ਪਵਨ ਅਸਥਾਨ ਜਿਹੜਾ ਐਸਾ ਨਹੀਂ ਹੈ ਕਿਉਂਕਿ ਗੁਰਵਰਜਨ ਦੇਵ ਜੀ ਮਹਾਰਾਜ ਦਾ ਇਹ ਬਚਨ ਹੈ ਕਿ ਢਿੱਠੇ ਸਭੇ ਥਾਵ ਨਹੀਂ ਤੂੰ ਜੇ ਹਿਆ ਬਦਉ ਪੁਰਖ ਬਿਦਤਾ ਤਾਂ ਤੂੰ ਸੁਹਿਆ ਵਸ ਤੇ ਸਗਲ અપਾਰ ਅਨੂਪਰਾਮਦਾਸ ਪੁਰ ਹਰ ਹਾਂ ਨਾਨਕ ਕਸਮ ਰਜਾਹੇ ਨਾਯਾ ਰਾਮਦਾਸ ਸਰ ਜਿਸ ਦੇ ਸਿਰਜਣਾ ਖੁਦ ਆਕਾਰਪੂਰਕ ਪਰਮੇਸ਼ਰ ਨੇ ਆਪ ਕੀਤੀ ਹੈ ਉਸ ਪਾਵਨ ਸਥਾਨ ਵਾਸਤੇ ਅਸੀਂਾਂ ਤਨਖੀ ਭਰੀਆਂ ਈਮੇਲਾਂ ਤੋਂ ਆ ਰਹੀਆਂ ਇਹ ਚਿੰਤਾ ਦਾ ਵਿਸ਼ਾ ਵੀ ਹੈ ਔਰ ਦੁੱਖदाई ਵੀ ਹੈ ਕਿਉਂਕਿ ਐਸੇ ਸਥਾਨ ਤੇ ਈਮੇਲਾਂ ਜੜੀਆਂ ਕਰਨੀਆਂ ਨੇ ਇਹ ਕੋਈ ਮਨੁੱਖਾ ਵਾਲਾ ਵਰਤਾਰਾ ਤਾਂ ਹੋ ਨਹੀਂ ਸਕਦਾ ਇਹ ਜ਼ਰੂਰ ਇਹਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਹੈ ਔਰ ਜਾਂ ਸੰਜਤਾ ਨੂੰ ਘੈਰ ਫੇਰ ਕਰਨ ਵਾਸਤੇ ਉਸਤਾਸ਼ ਕੀਤੀ ਹੋਈ ਹੋ ਸਕਦੀ ਹੈ ਜੋ ਕਿ ਬਹੁਤ ਵੱਡੀ ਗਿਣਤੀ ਵਿੱਚ ਔਸਤਨ 1.5 ਲੱਖ ਤੋਂ ਜ਼ਿਆਦਾ ਸੰਗਤ ਹਰ ਰੋਜ਼ ਗੁਰੂ ਰਾਮਦਾਸ ਦੇ ਸਰਨਾਂ ਤੇ ਮੱਥਾ ਟੇਕਦੀ ਹੈ ਇਸ਼ਨਾਨ ਕਰਦੀ ਹੈ ਪ੍ਰਸ਼ਾਦ ਛਕਦੀ ਹੈ ਇੱਥੇ ਰਾਕੇ ਠਹਿਰਦੀ ਹੈ ਔਰ ਸੰਗਤਾਂ ਦੇ ਵਾਰਾਂ ਨੂੰ ਪੈਠੇ ਇਤ ਕਰਨ ਵਾਸਤੇ ਵੀ ਜਿਹੜਾ ਵਰਤਾਰ ਹੈ ਇਹ ਕੀਤਾ ਗਿਆ ਹੋ ਸਕਦਾ ਹੈ ਸੋ ਜਿੱਦਾਂ ਕਿ ਗਿਆਨੀ ਰਗਬੀ ਸਿੰਘ ਨੇ ਕਿਹਾ ਕਿ ਕਿਸੇ ਵੀ ਸਿੱਟੇ ਤੱਕ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਪਹੁੰਚ ਸਕੇ ਸਰਕਾਰ ਦੀਆਂ ਏਜੰਸੀਆਂ ਭਾਵੇਂ ਇਸ ਵਿਸ਼ੇ ਤੇ ਕੰਮ ਕਰ ਰਹੀਆਂ ਹਨ ਪਰ ਅਜੇ ਤੱਕ ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚ ਸਕੇ ਆ ਐਡੀਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੂਕ ਫਰਾਣਾ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਉੱਲੰਧ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ